ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਆਪਾਂ ਗਏ ਆ ਤੁਰ। ਕਿੰਨਾ ਟਾਈਮ ਹੋਇਆ?
ਇੱਕ ਵੱਜ ਕੇ ਇੱਕ ਪੰਜਾਹ।
ਟਾਈਮ ਦਿਖਾਈ। ਇੱਕ ਵਜੇ। ਸਾਡਾ ਬ- ਬੜਾ ਹੀ ਔਖਾ ਖਹਿੜਾ ਛਡਾਇਆ, ਰਾਤ ਚੋਰੀ ਤੁਰੇ ਆ ਤੇ ਹਾਲੀ ਕੜੀ ਦਾ ਤਾਂ ਛੱਡ ਕੇ ਆਏ ਆ ਵੀ ਪੰਜਾਬ ਆਪਣੇ ਵੀਰਾਂ ਦਾ ਵੱਢਣਾ ਜਿਨ੍ਹਾਂ ਨੂੰ ਆ ਕੀਤੀ ਆ ਆਪਾਂ। ਤੇ ਆਪਾਂ ਗਏ ਹੁਣ ਤੁਰ, ਉਹ ਸਾਰੇ ਪਿੰਡ ਦੇ ਸੌ ਗਏ ਸੀ ਤੇ ਆਪਾਂ ਫੇਰ ਤੁਰੇ ਆ। ਤੇ ਚਲੋ ਤੁਹਾਨੂੰ ਸਾਰੇ ਰਸਤੇ ਦੀ ਵੀਡੀਓ ਚੱਲਦੀ ਨਾਲੋਂ ਨਾਲ। ਚਲੋ ਆਪਣੀ ਰੀਲ ਦੀ ਪੈਪ ਟੁੱਟ ਗਈ ਸੀ ਉੱਥੇ, ਆਪਾਂ ਇਹ ਨਿਸ਼ਾਨ ਵੀਰ ਕੋ ਹੁਣ ਇੱਥੇ ਲੱਗੇ ਆਪਾਂ ਪੈਪ ਨਵੀਂ ਪਵਾਉਣ। ਚੁੱਕਾ ਇੱਥੇ ਹੈਡਰੇ ਨਾਲ ਹੀ ਲਾ ਕੇ ਵੇਖਣ ਲੱਗੇ ਆ। ਹੈਡਰਾ ਟਰੈਕਟਰ ਦਾ ਬੜਾ ਵਧੀਆ ਬੜਾ ਨਜ਼ਾਰਾ ਨਜ਼ਾਰਾ ਵੇਨੇ ਚੁੱਕ ਕੇ ਜੇ ਚੁੱਕਤੀ ਵਧੀਆ ਤੇ। ਉਧਰੋਂ ਚੁੱਕੋ ਆ ਮੋਟਰਸਾਈਕਲ ਪਰੇ ਕਰ ਤੂੰ। ਓਏ ਜੀ, ਪੈਪ ਪਾਉਂਦੇ ਪਏ ਆਪਾਂ। ਕਿੱਦਾਂ ਯਾਰ?
ਵਧੀਆ ਵਧੀਆ ਭਰਾ, ਤੂੰ ਦੱਸ ਕੀ ਹਾਲ ਆ?
ਜਿਹੜਾ ਤੁਹਾਨੂੰ ਸਪੈਸ਼ਲ ਮਿਲਣ ਆਈਦਾ ਗੁਰੂਆ।
ਭਰਾ ਦਾ ਪਿਆਰ ਹੀ ਬੜਾ ਸਾਡੇ ਨਾਲ।
ਤੁਹਾਡੇ ਨਾਲ ਪਿਆਰ ਹੀ ਬੜਾ। ਇਥੋਂ ਲੰਘਣ ਦੇ ਹਾਂ ਤਾਂ ਲੰਘਦੇ ਲੰਘਦੇ ਸਾਡਾ ਪੈਪ ਆਈ ਵੈਲਡਿੰਗ ਕਰਕੇ ਚਲਾ ਲੈਣਾ ਸੀ, ਪਰ ਇਹ ਵੀਰ ਆਂਦੇ ਤੁਹਾਨੂੰ ਪਾ ਕੇ ਘੱਲਣਾ, ਅੱਧੇ ਘੰਟੇ ਤੁਹਾਡਾ ਪੈਪ ਪੈ ਜਾਣਾ।
ਮੈਂ ਤਿਆਰ ਹੋ ਰਿਹਾ ਪੈਪ ਉਹਦੇ।
ਸਹੀ ਗੱਲ ਹੈ ਨਾ ਫੋਰਮੈਨ? ਹਾਂ, ਫਿਰ ਹੋਰ ਕੁਝ?
ਬਾ ਵਧੀਆ, ਉਹ ਦੇਖੋ ਤੇਰਾ ਪੈਪ ਤਿਆਰ ਹੋ ਰਿਹਾ, ਨਾਲ ਤੇਰੀ ਰੀਲ ਪੱਟਦੀ, ਨਾਲ ਤੈਨੂੰ ਅੱਧੇ ਘੰਟੇ ਤੋਰ ਦੇਣਾ ਬਸ ਉਹਦੇ।
ਆਓ ਵੇਲੋ ਪੈਪ ਪੈਪ ਤਿਆਰ ਹੋ ਗਿਆ ਆਪਣਾ। ਆ ਆਪਣਾ ਵੀਰ ਆ ਨਿਸ਼ਾਨ ਵੀਰ ਦਾ ਭਾਂਜਾ, ਤੇ ਆਪਣੇ ਭਾਂਜਾ ਹੀ ਲੱਗਾ ਫਿਰ। ਅਸੀਂ ਫਿਰ ਤੇਰੇ ਮਾਮੇ ਲੱਗੇ ਆ ਨਾ।
ਮਾਮੇ ਲੱਗੇ ਮਾਮੇ।
ਹਾਂ, ਔਰ ਫੋਰਮੈਨ ਕਿੱਦਾਂ ਤਾਊ? ਇਹ ਤੁਹਾਡਾ ਚਾਚਾ ਲੱਗਦਾ ਕਿ ਤਾਇਆ? ਚਾਚੂ, ਠੀਕ ਹੈ। ਆਹ ਕਰੀ ਜਾਂਦੇ ਰੀਲ ਦਾ ਕੰਮ। ਆਹ ਸਾਡੇ ਪਿੰਡ ਵਾਲੀ ਪ੍ਰੀਤ ਗੋਗੀ ਵੀਰ ਦੀ ਦਾ ਉਹ ਕਟਰ ਤਿਆਰ ਹੋ ਗਿਆ, ਪੂਰਾ ਰੰਗ ਰੁੰਗ ਹੋ ਗਿਆ। ਚੱਲੀ ਅੱਜ ਉਹ ਵੀ ਸਾਡੇ ਨਾਲ ਹੀ, ਤੇ ਉਹ ਵੀ ਕਟਰ ਪੂਰਾ ਰੈਡੀ ਆ। ਬਾਕੀ ਆ ਹੋਈ ਜਾਂਦਾ ਕੰਮ। ਹਾਂਜੀ, ਆਹ ਟੁੱਟ ਗਿਆ ਸੀ ਪੈਪ ਇੱਥੋਂ, ਆਹ ਹੁਣ ਕੱਢਣ ਦੇ ਕੱਟ ਕੱਟ ਕੇ ਵੀਰ ਲੱਗੇ ਹੋਏ ਨੇ। ਆਹ ਟੋਟਾ ਇੱਥੋਂ ਆ ਟੁੱਟ ਗਿਆ ਸੀ ਤੇ ਇਹਨੂੰ ਹੁਣ ਕੱਢਤਾ। ਆਹ ਤਿਆਰ ਕਰਤਾ ਵੀਰ ਉਹਨਾਂ ਨੇ, ਰਾਤੀ ਫੋਨ ਕੀਤਾ ਸੀ, ਰਾਤ ਦਾ ਹੀ ਤਿਆਰ ਕਰਕੇ ਰੱਖਤਾ ਸੀ। ਕਹਿੰਦੇ ਜਾਂਦੇ ਪਵਾ ਕੇ ਲੈ ਜਿਓ। ਲੱਗੇ ਹੋਏ ਦੋ ਵੀਰ। ਆ ਇੱਚੋਂ ਨਿਕਲ ਆਇਆ ਟੋਟਾ।
ਉਹ ਦੂਜੇ ਵੀਰ ਉਧਰ ਲੱਗੇ ਮਸ਼ੀਨ ਦੇ ਕੀ ਪਾਉਂਦੇ ਫੋਰਮਨ ਮਸ਼ੀਨ ਨੂੰ?
ਮਸ਼ੀਨ ਦੇ ਮਗਰਲੇ ਹਿੱਸੇ ਦੇ ਐਂਡ ਜਿਹਾ।
ਮਗਰਲੇ ਹਿੱਸੇ ਦੇ ਐਂਡ ਪਾਉਂਦੇ ਗੁਰਦਿਆਲ ਦੇ। ਆ ਲੱਗੇ ਹੋਏ ਬੰਦੇ ਆਪਣੇ ਜੀ। ਨਿਸ਼ਾਨ ਵੀਰ ਆਂਦਾ ਸੀ ਮੈਨੂੰ ਵੀ ਆਹ ਕਟਰ ਲੈ ਜਾ। ਆਹ ਕਟਰ ਇਹਨਾਂ ਵੀਰੋ ਨਾਲ ਰੱਖਿਆ ਵੀ ਜੇ ਕਿ ਵੀਰ ਨੂੰ ਐਮਰਜੈਂਸੀ ਕਿਤੇ ਲੋੜ ਪੈ ਜਾਂਦੀ, ਰੱਬ ਨਾ ਕਰਾਵੇ ਕੋਈ ਉਹੋ ਜਿਹਾ ਗੱਲਬਾਤ ਹੋ ਜੇ, ਤਾਂ ਵੀਰ ਨੇ ਕਟਰ ਰੱਖਿਆ। ਇਹ ਕਹਿੰਦਾ ਖੜ ਸਕਦੇ ਹੋ, ਕੋਈ ਚੱਕਰ ਨਹੀਂ, ਸੀਜ਼ਨ ਲਾ ਲਓ। ਮੈਂ ਨਹੀਂ ਵੀਰ ਪੈਪ ਪਾ ਦੇ ਨਾ, ਪੈਪ ਰਾਤੀ ਫਿਰ ਕਰਾਤਾ ਸੀ ਪੈਪ ਐ ਚ ਲੱਕ ਚੋਂ ਟੁੱਟ ਗਿਆ ਸਾਲਾ। ਤੇ ਹੁਣ ਪਾਉਂਦੇ ਆ, ਪਾ ਦੇਣਾ ਇਹਨਾਂ ਅੱਧੇ ਘੰਟੇ ਪੈਪ ਤੇ ਤੁਰਨ ਲੱਗੇ ਬਸ। ਆਹ ਮਸ਼ੀਨ ਦਾ ਪਾਉਂਦੇ ਐਂਡ ਉਂਡ। ਬਾਕੀ ਲੱਗੇ ਹੋਏ ਨੇ ਸਾਰੇ ਵੀਰ ਆਪੋ ਆਪਣੇ। ਬਾਕੀ ਫੈਕਟਰੀ ਉਧਰ ਆ, ਬਾਕੀ ਸਾਈਡ ਇੱਧਰ ਸਿਰਫ ਕਟਰ ਦਾ ਕੰਮ ਹੁੰਦਾ ਹਨਾ ਬਾਈ? ਇਹ ਸਾਈਡ ਸਿਰਫ ਕਟਰ ਦਾ ਕੰਮ ਹੁੰਦਾ, ਦੂਸਰੀ ਸਾਈਡ ਮਸ਼ੀਨਾਂ ਦਾ ਹੁੰਦਾ। ਕਿੱਦਾਂ ਜੱਟ ਕਹਿ ਡਿਆ? ਆ ਆਪਣੇ ਪਿੰਡ ਦਾ ਕਟਰ ਆ ਗੋਗੀ ਵੀਰ ਦਾ, ਨਵਾਂ ਬਣਾਇਆ ਪਿਓਰ ਉਹਨਾਂ, ਮਾਸਾ ਪੁਰਾਣਾ ਨਹੀਂ, ਸਿਰਫ ਇਹਦਾ ਰੇੜਾ ਪੁਰਾਣਾ ਹਨਾ।
ਮੈਂ ਰੇੜਾ ਵੀ ਪੱਟ ਪੁੱਟ ਕੇ ਕਰਤਾ ਸੈੱਟ।
ਰੇੜਾ ਵੀ ਕਰਤਾ ਸੈੱਟ ਸਾਰੇ।
ਪਰਲਾ ਸਾਰਾ ਕੁਝ ਨਵਾਂ ਲਾਇਆ।
ਆ ਪਹਿਲਾਂ ਨੀਵਾਂ ਜਿਹਾ ਹੁੰਦਾ ਸੀ ਨਾ ਪਿੱਛੋਂ
ਹਾਂ ਹਾਂ ਹਾਂ, ਇੰਡੀਕੇਟਰ ਵਗੈਰਾ ਨਵੇਂ ਪਾ ਕੇ ਸਾਰਾ ਕੁਝ।
ਜੀ। ਲੱਗੇ ਹੁੰਦੇ ਆ ਲੱਦਣ ਦੇ ਆਪਾਂ, ਪੈ ਪੈ ਗਿਆ ਨਵਾਂ, ਉਹ ਰੱਖਣ ਦੇ ਉੱਤੇ। ਇਦਾਂ ਹੁੰਦੇ ਜੇ ਕੰਮ, ਕਹਿ ਦਿੰਦੇ ਮਸ਼ੀਨਾਂ ਵਾਲੇ ਮਸ਼ੀਨਾਂ ਵਾਲੇ, ਆਹ ਕੰਮ ਜੇ ਪਤਾ ਹੀ ਨਹੀਂ ਕੀ ਬਣ ਜਾਣਾ ਮਿੰਟ 'ਚ ਹੀ। ਹੁਣ ਇਹ ਰਾਹ ਜਿਹਾ ਸਮਾਣੇ ਘਰ ਵੀ ਨਹੀਂ ਹਲੀ ਪਹੁੰਚੇ ਤੇ ਰਾਹ ਜੀ ਲਈ ਕੰਮ ਹੋ ਗਿਆ। ਰਾਜ ਕੀ ਹੋਇਆ ਤਾਂ ਤੁਰਨ ਲੱਗਾ, ਕਿੱਲਾ ਇੱਕ ਰਹਿ ਗਿਆ ਸੀ। ਹਾਂਜੀ, ਅਸੀਂ ਆਏ ਰੋਟੀ ਖਾਣ। ਕਿੱਦਾਂ ਫਰਮਨ, ਸਵੇਰ ਦੀ ਰੋਟੀ ਕਿੰਨੇ ਵਜੇ ਖਾਣੀ?
ਠੀਕ ਹੈ ਜੀ।
ਬਾਰਾਂ ਇੱਕ ਵਜੇ ਲੱਗੇ ਖਾਣ। ਸਾਰੀ ਬੰਦੇ ਬੈਠੇ, ਇੱਕ ਬੰਦਾ ਘੱਟ ਹੈ, ਦੋ ਘੱਟ ਬੰਦੇ ਅਣੀ ਜੰਜ ਤੇ ਬੰਦਿਆਂ ਦੀ। ਹਾਂਜੀ, ਆਪਾਂ ਆ ਗਏ ਹੁਣ ਚਲਾਉਣ, ਦੁਪਹਿਰੇ ਚਲਾਉਣ ਦੇ ਲੱਗੇ ਆ। ਬਹੁਤ ਸੇਕ, ਮੇਰਾ ਤਾਂ ਮੂੰਹ ਸੜ ਚੱਲਿਆ ਏ। ਫਿਰ ਮੈਂ ਵੀਰ ਨੂੰ ਫੜਾਤੀ ਤੇ ਫਿਰ ਹੁਣ ਮੈਂ ਮੌਸਮ ਹੋਇਆ ਬੱਦਲ ਵਾਲਾ। ਹੋਰ ਫਿਰ
ਵਧੀਆ ਵਧੀਆ।
ਕਹਿ
ਹੋਰ
ਕਿੱਦਾਂ?
ਵਧੀਆ ਵਧੀਆ।
ਮੌਸਮ ਹੋਇਆ ਪੂਰਾ ਬੱਦਲ ਵਾਲਾ। ਬਾਕੀ ਤੁਹਾਨੂੰ ਰਸਤਾ ਵਿਖਾਉਂਦੇ ਸਾਰਾ ਹੀ।
ਤੁਸੀਂ ਆਪਣਾ ਉੱਧਰ ਬੈਠਾ ਹੈ।
ਆਪਣੀ ਉਹ ਦੂਸਰੀ ਮਸ਼ੀਨ ਵੀ ਆ ਗਈ ਆ। ਆਪਾਂ ਰਸਤੇ 'ਚ ਖਲੋ ਗਏ ਆ। ਮੀਂਹ ਬਹੁਤ ਜ਼ਿਆਦਾ ਪੈਣ ਲੱਗ ਪਿਆ, ਹਨੇਰ ਨਹੀਂ ਬਹੁਤ ਜ਼ਿਆਦਾ।
ਆਇਓ ਇੱਧਰ ਖਿਲਾ ਲਓ।
ਹਾਂਜੀ, ਬਾਬੇ ਦੀ ਕਿਰਪਾ ਨਾਲ ਵਧੀਆ ਤੁਰੇ ਜਾਂਦੇ ਆ ਤੇ ਰਾਹ 'ਚ ਮੀਂਹ ਵਾਹਵਾ ਆ ਗਿਆ ਤੇ ਫਿਰ ਖਲੋਣਾ ਪਿਆ। ਹੁਣ ਢਾਬੇ ਤੋਂ ਪੀਤੀ ਚਾਹ ਚੂ ਤੇ ਹੁਣ ਪਾਤੇ ਆਪਾਂ ਚਾਲੇ। ਚੈੱਕ ਕਰੋ ਇਧਰ ਫੋਨ ਥੋੜਾ ਜਿਹਾ ਗਿੱਲਾ ਹੋ ਗਿਆ। ਢਾਬੇ ਤੋਂ ਪੀਤੀ ਚਾਹ। ਇਧਰ ਫੋਰਮੈਨ ਹੋਣਾ ਵੇ ਨਿੱਕਰਾਂ ਪਾਲੀਆਂ ਵੀ ਲੋ ਬੜੀ ਵਗਦੀ। ਫੋਰਮੈਨ ਕੀ ਹੋਇਆ ਸੀ?
ਗਰਮੀ ਬੜੀ, ਬਾਅਦ ਚ ਮੀਂਹ ਬੜਾ ਆਇਆ।
ਪਹਿਲਾਂ ਤਾਂ ਗਰਮੀ ਬੜੀ ਨੇ ਪਾਲੀ ਨਿੱਕਰ ਬਾਈ ਮਰਿਆ ਫਾਂਡੇ 'ਚ। ਤੇ ਹੁਣ ਚੱਲਿਆ। ਔਰ ਕਰਤਾਰ ਖਲੋਤੀ ਆਪਣੀ ਰਾਣੀ ਨਵੀਂ ਨੱਕ ਆ ਖਲੋਤੀ ਆਪਣੀ ਗਰਦਿਆਲੋ ਗਰਦਿਆਲੇ ਵੀ ਭੈਣ ਜੋ ਸੱਠ ਦੀ ਸਪੀਡ ਤੇ ਜਾਂਦੀ, ਮੀਟਰ ਨੋਟ ਕੀਤਾ।
ਤਾਂ ਠੰਡ ਨਹੀਂ ਲੱਗਦੀ। ਹੁਣ ਤਾਂ ਨੀ ਲੱਗੇ।
ਦੂਸਰਾ ਗੱਡੀ ਵਾਲਾ ਸੱਠ ਦੀ ਸਪੀਡ ਤੇ ਜਾਂਦੀ।
ਹੁਣ ਬਹਿਣਗੇ ਪਾਲ ਹੁਣੀ, ਪਾਲ ਹੁਣੀ।
ਸਾਡਵਾ ਕੇ ਜਾਏਂਗੇ ਅੰਮ੍ਰਿਤਸਰ ਜਾਏਂਗੇ।
ਇਹ ਪਤਾ ਕਿਵੇਂ ਬੈਠੇ ਸਾਰ ਪਾਣੀ 'ਚ, ਪਤਾ ਕਿਵੇਂ ਬੈਠੇ ਦੋਨੇ ਆ ਸਾਹਮਣੇ ਪਾਣੀ ਤੇ ਕਰਦਾ।
ਡੀਡਾ ਡੀਡਾ ਡੀਡਾ।
ਮੈਂ ਮੈਂ ਕਿਹਾ ਮੱਛੀਆਂ ਛੱਡ ਦੇ ਵਿੱਚ ਰੋਜ਼।
ਓਏ ਕਿੱਦਾਂ ਯਾਰ
ओ वीडियो बन रही है पूरा नजारा ना नजारा कम है।
ਨਜ਼ਾਰਾ? ਹੋਰ ਤੂੰ ਮਸ਼ੀਨ ਲੈਣੀ ਕਿ ਨਹੀਂ?
ਸ਼ਾਹੀ ਪਨੀਰ ਨਾਲ ਖਾਧੀ ਕਿ ਨਹੀਂ? ਆ ਸ਼ਾਹੀ ਪਨੀਰ ਤੋਂ ਥੱਲੇ ਰੋਟੀ ਨਹੀਂ ਖਾਣ ਡਿਆ ਤੁੰਦੀ ਹੈਗੀ।
ਚੱਲੀਏ ਉਧਰ। ਦੇਖੋ ਕੋਟੀਆਂ ਠੋਕੀਆਂ ਨੇ, ਮਾੜਾ ਜਿਹਾ ਮੀਂਹ ਪਿਆ ਤੇ ਕੋਟੀਆਂ ਪੈ ਗਈਆਂ। ਵੇਖੋ ਜੀ ਲੈ
ਬੜੇਪਾ ਸਰੀਰ ਹੈ।
ਚਾਰ ਮੰਗਾਇਆ, ਚਾਰ ਵੀ ਗਾਜਰਾਂ ਦਾ ਚਾਰ।
ਉਧਰ ਵੇਖ ਗੜੀ ਨਿੱਕਰਾਂ ਨਾਲ।
ਇਹ ਨੌ ਕੱਟਣ ਦਾ ਇੱਧਰ ਵੇ,
ਨੌ ਕੱਟ ਰਹੇ ਨੇ,
ਯਾਰ ਪਿੰਡ ਜਾਏ ਕੱਟਿਓ।
ਇੱਧਰ ਵੇ, ਇੱਧਰ।
ਹਾਂ
ਇਹਦੇ ਜਾਂਦਿਆਂ ਪਤਾ ਨੀ ਕਿਹਨੂੰ ਵਿਖਾਉਣਾ ਉਹ ਇਹਨੇ ਬੁੱਢੇ ਬਾਰੇ ਨੇ।
ਨੌ ਕੱਟਣਾ ਕਹਿੰਦੇ ਮੀਂਹ ਮੀਂਹ ਆਏ ਚ ਨੌ ਕੱਟਣਾ, ਘਰ ਦੀ ਸੋਹਣੀ ਵਧੀਆ ਮਿਲਦੀ ਹੈ, ਤਾਂ ਕਰਕੇ ਕੱਟ ਰਿਹਾ।
ਹੁਣ ਮੈਨੂੰ ਤਾਂ ਉਹ ਮੈਨੂੰ ਆਪਣੇ ਕੋਲ ਹੀ ਰਹਿਣੀ ਉੱਥੇ, ਮੈਨੂੰ ਤਾਂ ਆਪਣੇ ਕੋਲ ਰਹਿਣੀ ਏ।
ਜੀ। ਆਪਾਂ ਅੰਮ੍ਰਿਤਸਰ ਆ ਗਏ ਆ। ਆਪਾਂ ਲਿਆਂਦੀ ਮਸ਼ੀਨ ਵਿੱਚੋਂ ਦੀ ਲਿਆਂਦੀ ਸ਼ਹਿਰ ਦੇ, ਤੇ ਮੈਂ ਆ ਵੇਲੇ ਕਿਹੜੀ ਕੋਈ ਟ੍ਰੈਫਿਕ ਹੈਗੀ, ਦੋਵੇਂ ਮਸ਼ੀਨਾਂ ਆਉਂਦੀਆਂ ਵਿੱਚੋਂ ਦੀ ਸ਼ਹਿਰ ਦੇ ਆਉਂਦੀਆਂ। ਉਤਲੀ ਘਰ ਆ ਗਏ ਹੁਣ ਅਸੀਂ। ਆਂਦਾ ਨਜ਼ਾਰਾ ਕੋਈ ਚਿੜੀ ਖਾ ਨਹੀਂ ਹੈਗਾ। ਕਿ ਪਹੁੰਚ ਗਏ ਘਰੇ ਆਪਾਂ ਤੇ ਸਹੀ ਸਲਾਮਤ, ਬਾਬਾ ਸੁੱਖ ਰੱਖੇ, ਵਧੀਆ ਪਹੁੰਚ ਗਏ। ਆ ਦੂਜੀ ਵੀ ਆ ਗਈ ਆ ਰਾਣੀ ਆਪਣੀ ਕਰਤਾਰ ਵੀ। ਖੋਲੋ ਫੋਰਮੈਨ ਜੀ ਗੇਟ, ਜਾਓ ਥੱਲੇ, ਕਿਰਪਾ ਕਰੋ। ਇੱਕ ਉਧਰ ਵਾੜ ਦਿੰਦੇ, ਇੱਕ ਇੱਧਰ ਵਾੜ ਦਿੰਦੇ ਆ ਸ਼ੈੱਡ 'ਚ। ਨਹੀਂ ਜੰਦਰਾ ਵੱਜਿਆ ਯਾਰ। ਕਰਦੇ ਬਾਪੂ ਨੂੰ ਫੋਨ ਕਰਦੇ ਆ। ਹਾਂਜੀ ਪਹੁੰਚ ਗਏ ਆਪਾਂ ਘਰ। ਬਸ ਛੋਟੀ ਇੰਨੀ ਕੀ ਵੀਡੀਓ ਆ, ਆਪਾਂ ਸੁੱਖ ਰੱਖੇ। ਸਵੇਰੇ ਚਲਾਵਾਂਗੇ ਮਸ਼ੀਨਾਂ। ਬੱਦਲ ਉਦਾਂ ਬੜਾ ਲਿਸ਼ਕਣ ਦਿਆ, ਜੇ ਮੀਂਹ ਨਾ ਪਿਆ ਫਿਰ ਸਵੇਰੇ ਚਲਾ ਦਾਂਗੇ ਟਾਈਮ ਨਾਲ ਮਸ਼ੀਨਾਂ। ਤੇ ਚਲੋ ਇਹਨੂੰ ਵਾੜ ਦਿੰਦੇ ਉਧਰ ਸ਼ੈੱਡ 'ਚ ਤੇ ਉਹ ਦੂਸਰੀ ਇੱਧਰ ਆ। ਗੇਟ ਤੇ ਖੋਲ ਦੇ ਸਾਰਾ। ਕਿੱਦਾਂ ਵਾਦਾ?
ਇਹ ਕਰਮ ਵਾਲੀ ਇਹ ਵੀ ਕਟਰ ਦੇ ਨਾਲ ਹੀ ਸਿੱਧੀ ਅੰਦਰ ਹੈ, ਬੜੀ ਜਿਆਦਾ ਚੁੱਕਦੀ। ਵੇਖਿਓ ਆਟਾ ਕੰਜਾ ਚੁੱਕਿਓ। ਆਪਾਂ ਇੱਕ ਵਜੇ ਤੁਰੇ ਉੱਥੋਂ ਤੇ ਇੱਕ ਵਜੇ ਪਹੁੰਚੇ ਹਨਾ, ਬਾਰਾਂ ਘੰਟੇ ਲੱਗੀ ਕਰਮ ਵਾਲੀਆਂ। ਸਵੇਰੇ ਟਾਈਮ ਨਾਲ ਉਹਨਾਂ ਨੂੰ ਸੁੱਤਿਆ ਰਹਿਣ ਦੀ ਵਿੱਚ ਹੀ, ਰਹਿਣ ਦੇ ਉਹਨਾਂ ਨੂੰ ਵਿੱਚ ਹੀ ਪਾਲ ਨੂੰ ਤੁਹਾਨੂੰ ਵੇ ਬੱਦਲ ਪੂਰਾ। ਚਲੋ ਠੀਕ ਹੈ, ਇੰਨੀ ਵੀਡੀਓ, ਓਕੇ ਬਾਏ, ਟਾਟਾ।